ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਕਈ ਵੀਰ ਪੁੱਛਦੇ ਹੁੰਦੇ ਆ ਵੀ ਸੇਵਾ ਵਾਲੀ ਮੁਰਗੀ ਚਾਹੀਦੀ ਆ ਆਪਾਂ ਨੂੰ, ਹਨਾ? ਤੇ ਆਹ ਮੁਰਗੀ ਆਪਣੇ ਕੋਲੇ ਸੇਵਾ ਮੰਗੀ ਬੈਠੀ ਹੈਗੀ, ਠੀਕ ਆ। ਬਹੁਤ ਵਧੀਆ ਟੌਪ ਕੁਆਲਿਟੀ ਦੀ ਮੁਰਗੀ ਆ, ਚਿੱਟੀ ਅੱਖ ਦੇ ਵਿੱਚ ਜਾਵਾ ਨਸਲ ਤੇ ਸੇਵਾ ਮੰਗੀ ਬੈਠੀ ਆ। ਬਹੁਤ ਵਧੀਆ ਕੁਆਲਿਟੀ ਦੀ ਕਹਿ ਸਕਦੇ ਆ ਮੁਰਗੀ ਆਪਾਂ। ਤੇ ਜੇ ਕਿਸੇ ਨੂੰ ਚਾਹੀਦੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਵੀਰੇ। ਬਾਰਾਂ ਸੌ ਰੁਪਿਆ ਰੇਟ ਆ ਮੁਰਗੀ ਦਾ ਵੀਰੇ, ਘੱਟ ਵੱਧ ਵਾਲਾ ਫੋਨ ਨਾ ਕਰੇ। ਕਈ ਵੀਰ ਕਹਿੰਦੇ ਸਾਨੂੰ ਖਰਚਾ ਪੈ ਜੂ, ਐਂ ਹੋ ਜੂ। ਖਰਚਾ ਵੀਰੇ ਸਾਰਿਆਂ ਨੂੰ ਪੈ ਜਾਂਦਾ ਸੀਗਾ ਜਦੋਂ ਜਾਨਵਰ ਲਿਆਉਣੇ ਕਰਨੇ ਪੈਂਦੇ ਆ, ਠੀਕ ਆ। ਤੇ ਬਾਰਾਂ ਸੌ ਰੁਪਿਆ ਫਿਕਸ ਪ੍ਰਾਈਜ਼ ਆ ਮੁਰਗੀ ਦਾ ਰੇਟ ਇਹਦਾ। ਜਾਵਾ ਮੁਰਗੀ ਆ, ਸੇਵਾ ਮੰਗੀ ਬੈਠੀ ਆ। ਆਹ ਦੇਖੋ, ਉੱਠਦੀ ਅੱਠਦੀ ਠਾਈ ਠੂਈ ਉੱਠਦੀ ਨਹੀਂ, ਸੇਵਾ ਮੰਗੀ ਬੈਠੀ ਹੈਗੀ। ਤੇ ਸੇਵਾ ਵਾਲੀ ਮੁਰਗੀ ਇਹ ਸੇਲ ਆਪਣੇ ਕੋਲੇ ਜਾਵਾ ਨਸਲ ਦੀ, ਪ੍ਰਿੰਦ ਹੋਈ ਵੀ ਆ, ਪਰ ਪੁਰ ਸਾਰੇ ਵਧੀਆ ਗੇ, ਵਧੀਆ ਤੰਦਰੁਸਤ ਟੌਪ ਕੁਆਲਿਟੀ ਦੀ ਮੁਰਗੀ ਜਾਵਾ ਸੇਲ ਆ। ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ। ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਮੁਰਗੀ ਸੇਲ ਆ, ਸੇਵਾ ਮੰਗੀ ਬੈਠੀ ਹੈਗੀ। ਸੇਵਾ ਵਾਲੀ ਮੁਰਗੀ, ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ। ਤੇ ਪਚਾਨਵੇਂ ਜ਼ੀਰੋ ਦਸ ਤੀਹ ਨੌ ਅਠਾਸੀ ਤੇ ਤੁਸੀਂ ਕਾਲ ਕਰ ਸਕਦੇ ਹੋ। ਆਹ ਦੇਖੋ, ਕਈ ਵਾਰ ਸੇਵਾ ਵਾਲੀ ਮੁਰਗੀ ਮੰਗਦੇ ਹੁੰਦੇ ਆ, ਤਾਂ ਹੁਣ ਬੱਚੇ ਕਢਵਾਉਣ ਦਾ ਵੀ ਟਾਈਮ ਆ, ਬਹੁਤ ਵਧੀਆ ਟਾਈਮ ਆ ਹੁਣ ਬੱਚੇ ਕਢਵਾਉਣ ਦਾ। ਤੇ ਜੇ ਕਿਸੇ ਨੂੰ ਚਾਹੀਦੀ ਆ ਤਾਂ ਕਰ ਲਿਓ ਕੰਟੈਕਟ, ਆ ਜਾਓ ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ। ਜਾਵਾ ਨਸਲ ਦੀ ਆ ਮੁਰਗੀ ਸੇਲ ਆ ਤੇ ਕਰ ਲਿਓ ਕੰਟੈਕਟ ਜੀ। ਧੰਨਵਾਦ।